ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ ਪਿੰਡ ਘੜੈਲਾ, ਤਹਿਸੀਲ ਬਾਲਿਆਂ ਵਾਲੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਤੇ ਬਾਈ ਬਲਜਿੰਦਰ ਦੇ ਘਰੋਂ ਇੱਕ ਤਾਜ਼ੀ ਸੂਈ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਆ। ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਹੀ ਕਰਾਂਗੇ। ਜੇ ਕੱਦ ਕਾਠ ਦੀ ਆਪਾਂ ਗੱਲ ਕਰੀਏ ਮਿੱਤਰੋ, ਸੋਹਣਾ ਕੱਦ ਕਾਠ ਆ ਤੇ ਪਹਿਲੇ ਸੂਏ ਸੂਈ ਵੀ ਆ। ਸਿਹਤ ਪੱਖੋਂ ਜ਼ਰੂਰ ਫਿੱਕੀ ਆ, ਪਰ ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਦੁੱਧ ਚੰਗਾ ਜਿਹੜਾ ਕੱਢਣ ਦੀ ਉਮੀਦ ਆ। ਪੂਰੀ ਗੱਲਬਾਤ ਆ ਫਿਰ ਆਪਾਂ ਕਹਿੰਦੇ ਬਾਈ ਦੇ ਨਾਲ ਕਰਦੇ ਆ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੋ ਥਣ ਲੇਵੇ ਦੀ ਬਹੁਤ ਚੰਗੀ ਤੇ ਦੁੱਧ ਫਿਰ ਆਪਾਂ ਕਹਿੰਦੇ ਬਹੁਤ ਸੋਹਣਾ ਕੱਢੂਗੀ ਤੇ ਫੇਸ ਕੁਆਲਿਟੀ ਚੰਗੀ ਆ। ਇਹ ਜਿਹੜਾ ਪਿੰਡ ਹੈ ਤਪਾ ਮੰਡੀ ਦੇ ਬਿਲਕੁਲ ਨਜ਼ਦੀਕ, ਸਿਰਫ ਚਾਰ ਕਿਲੋਮੀਟਰ ਤੇ ਤਪਾ ਮੰਡੀ ਆ, ਨੇੜੇ ਮਿੱਤਰੋ ਘੜੈਲੀ ਹੈ ਤੇ ਦੂਜੀ ਸਾਈਡ ਮਿੱਤਰੋ ਤਾਜੋ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਚੰਗੇ ਦੁੱਧ ਵਾਲੀ ਵਹਿੜ ਦੀ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਆ ਤਾਂ ਸਾਡੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ। ਸੋਹਣਾ ਕੱਦ ਕਾਠ ਆ, ਸੋਹਣਾ ਹਵਾਨਾ ਤੇ ਦੁੱਧ ਵੀ ਸੋਹਣਾ ਕੱਢੂਗੀ ਤੇ ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਆ, ਪਰ ਸਿਹਤ ਪੱਖੋਂ ਥੋੜ੍ਹੀ ਜਿਹੀ ਫਿੱਕੀ ਆ। ਮੋੜ ਲਓ ਜੀ। ਫੇਸ ਕੁਆਲਿਟੀ ਚੰਗੀ ਆ ਤੇ ਰੰਗ ਵੀ ਮਿੱਤਰੋ ਬਹੁਤ ਸੋਹਣਾ। ਸੋ ਥੋੜ੍ਹੀ ਜਿਹੀ ਜਗ੍ਹਾ ਦੀ ਪ੍ਰੋਬਲਮ ਕਰਕੇ ਆਪਾਂ ਮਿੱਤਰੋ ਤੁਹਾਨੂੰ ਥੋੜ੍ਹੀ ਜਿਹੀ ਘੱਟ ਹੀ ਤੋਰ ਕੇ ਦਿਖਾਈ ਹੈ, ਕਿਉਂਕਿ ਮਿਸਤਰੀ ਲੱਗਿਆ ਕਾਰਨ ਕਰਕੇ ਜਗ੍ਹਾ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੈ। ਸੋ ਚੰਗਾ ਹਵਾਨਾ ਹੈ ਤੇ ਚੰਗੀ ਸਿਹਤ, ਸਿਹਤ ਫਿਰ ਆਪਾਂ ਕਹਿੰਦੇ ਵੀ ਥੋੜ੍ਹੀ ਫਿੱਕੀ ਹੈ, ਪਰ ਹਵਾਨਾ ਮਿੱਤਰੋ ਬਹੁਤ ਚੰਗਾ, ਜਿਹੜਾ ਸਰੀਰ ਦੀ ਬਣਤਰ ਹੈ ਚੰਗੀਆਂ ਗਾਵਾਂ ਵਾਲੀ ਮਿੱਤਰੋ ਸਰੀਰ ਦੀ ਬਣਤਰ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਦੱਸੋ।
ਇਹ ਜਿਹੜਾ ਘਰ ਆ ਤੁਹਾਡਾ ਪਿੰਡ ਦੇ ਕਿੱਥੇ ਜੇ ਘਰ ਆ ਇਹ?
ਇਹ ਪਿੰਡ ਤੋਂ ਬਾਹਰ ਬਾਹਰ ਆਈ, ਕੜੇਲੀ ਵਾਲੀ ਸੜਕ ਤੇ।
ਘੜੇਲੀ ਵਾਲੀ ਸੜਕ ਤੇ ਖੇਤਾਂ 'ਚ।
ਹਾਂਜੀ, ਖੇਤਾਂ 'ਚ।
ਓਕੇ, ਇਹ ਜਿਹੜੀ ਹੁਣ ਵਹਿੜ ਆਪਣੀ ਘਰ ਦੀ ਆ?
ਇਹ ਆਪਾਂ ਵੱਛੀ ਲੈ ਕੇ ਆਏ ਸੀ, ਗੱਭਣ ਸੀਗੀ ਤੋਂ ਦੋ ਮਹੀਨੇ ਦੀ।
ਠੀਕ ਹੈ। ਮਾਂ ਦਾ ਕਿੰਨਾ ਕੁ ਦੁੱਧ ਸੀ?
ਮਾਂ ਦਾ ਸੀਗਾ ਜੀ ਤੀਹ ਪਲੱਸ ਦਾ ਇਹਦਾ।
ਤੀਹ ਪਲੱਸ ਕੱਢੂ ਇਹ ਪਹਿਲੇ ਸੂਏ ਚੌਵੀ ਪੱਚੀ?
ਹਾਂ ਜੀ, ਪੱਚੀ ਪਲੱਸ ਤਾਂ ਆਰਾਮ ਨਾਲ ਨਹੀਂ ਜਾਊਗੀ, ਅਠਾਈ ਉਨੱਤੀ ਕਿਲੋ ਪਾ ਦੂਗੀ।
ਠੀਕ ਹੈ। ਮੁੱਲ ਕੀ ਕਰਤਾ ਜਿਹਦਾ ਆਪਾਂ?
ਮੁੱਲ ਇਹਦਾ ਇੱਕ ਪੰਜ ਜੀ।
ਇੱਕ ਪੰਜ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਹੋ ਜੂ।
ਮਗਰ ਬੱਚਾ ਕੀ ਆ?
ਮਗਰ ਬੱਚਾ ਜੀ ਇਹਦੇ।
ਕਦੋਂ ਕੁ ਦੀ ਸੂਈ ਵੀ ਆ?
ਇਹ ਪਰਸੋਂ ਰਾਤ ਨੂੰ ਇੱਕ ਵਜੇ ਸੂਈ ਹੈ ਜੀ।
ਪਰਸੋਂ ਰਾਤ ਨੂੰ ਇੱਕ ਵਜੇ ਸੂਈ ਆ, ਮਗਰ ਬੱਚਾ।
ਕੱਲ੍ਹ ਦਿਨ ਲੱਗਿਆ ਹੋਇਆ ਜੀ। ਹਾਂਜੀ,
ਠੀਕ ਹੈ। ਜੇਰ ਜੂਰ ਕੰਪਲੀਟ ਆ।
ਜਹਾਂ ਕੰਪਲੀਟ ਹੈ ਜੀ।
ਠੀਕ ਹੈ। ਮੁੱਲ ਇੱਕ ਤੇ ਫੋਨ ਨੰਬਰ ਦੱਸ ਦਿਓ।
ਇੱਕ ਪੰਜ ਜੀ। ਅਠਾਨਵੇਂ ਸੱਤ ਸੌ ਤੇਈ ਇਕਾਹਠ ਜ਼ੀਰੋ ਪਚਾਸੀ, ਇਕਾਹਠ ਜ਼ੀਰੋ ਪਚਾਸੀ ਪਚਾਸੀ।
ਅਠਾਨਵੇਂ ਸੱਤ ਤੇਈ ਇਕਾਹਠ ਜ਼ੀਰੋ ਪਚਾਸੀ, ਪਿੰਡ ਘੜੈਲਾ ਤੇ ਤਹਿਸੀਲ ਬਾਲਿਆਂ ਵਾਲੀ ਤੇ ਜ਼ਿਲ੍ਹਾ ਬਠਿੰਡਾ, ਹੈ ਨਾ?
ਤਹਿਸੀਲ ਬਾਲਿਆਂ ਵਾਲੀ, ਤਪਾ ਮੰਡੀ ਤੋਂ ਚਾਰ ਕਿਲੋਮੀਟਰ, ਜ਼ਿਲ੍ਹਾ ਬਠਿੰਡਾ ਜੀ।
ਤਪਾ ਮੰਡੀ ਇੱਥੋਂ ਚਾਰ ਕਿਲੋਮੀਟਰ ਤੇ। ਸੋ ਜੇਕਰ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰੋ ਸੰਪਰਕ।
ਬੱਚੇ ਦਾ ਨਾੜੂਆ ਹੈਗਾ ਨਾਲ, ਬੱਚੇ ਦਾ ਨਾੜੂਆ ਨਾਲ ਆ।
ਹਾਂਜੀ ਹਾਂ, ਉਹ ਦਿਖਾ ਦਿੰਦੇ ਆ। ਤਿੰਨ ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ ਬੱਚੇ ਦਾ ਤੁਸੀਂ ਦੇਖ ਸਕਦੇ ਕੱਚਾ ਨਾੜੂਆ ਤੇ ਸਾਹੀਵਾਲ ਬੱਚਾ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ, ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਇਹ ਜੀ ਆਪਾਂ ਦੋ ਅਪ੍ਰੈਲ ਨੂੰ ਤੇ ਦੋ ਹਜ਼ਾਰ ਪੱਚੀ 'ਚ ਵੀਡੀਓ ਬਣਾ ਰਹੇ ਹਾਂ, ਕਿਉਂਕਿ ਫਿਰ ਆਪਾਂ ਕਹਿਣਾ ਵੀ ਪੰਜ ਸੱਤ ਦਿਨ ਮਿੱਤਰੋ ਫੋਨ ਲਾਇਆ ਕਰੋ, ਕਿਉਂਕਿ ਕਈ ਵਾਰ ਪਸ਼ੂ ਪਾਲਕ ਦਾ ਰੇਟ ਜ਼ਿਆਦਾ ਹੋਣ ਕਰਕੇ ਦੋ ਚਾਰ ਦਿਨ ਰੁਕ ਵੀ ਜਾਂਦਾ, ਪਰ ਪੰਜ ਸੱਤ ਦਿਨ ਤਾਈਂ ਤੁਸੀਂ ਕਾਲ ਕਰ ਸਕਦੇ ਹੋ। ਸੋ ਸਾਰੇ ਵੀਰਾਂ ਦਾ ਧੰਨਵਾਦ।